ਸਾਡੀ ਇਸ ਵੀਡੀਓ ਦੇ ਨਾਲ ਜੁੜੇ ਸਾਡੇ ਸਾਰੇ ਹੀ ਦਿਵਿਆਂਗ ਭੈਣ ਭਰਾ, ਸਾਡੀਆਂ ਮਾਤਾਵਾਂ, ਭੈਣਾਂ, ਬਜ਼ੁਰਗ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਜੁਲਾਈ ਮਹੀਨੇ ਦੀ ਪੈਨਸ਼ਨ ਅਪਡੇਟ ਦੇਣੀ ਹੈ ਜੀ। ਕਿਹੜੇ ਜ਼ਿਲ੍ਹਿਆਂ ਦੇ ਵਿੱਚ ਅੱਜ ਪੈਨਸ਼ਨ ਆਈ ਹੈ ਜਾਂ ਨਹੀਂ ਆਈ, ਆਉਂਦੇ ਦਿਨਾਂ ਦੇ ਵਿੱਚ ਕੀ ਆਸਾਰ ਹੋਣਗੇ, ਇਹ ਅਪਡੇਟ ਤੁਹਾਨੂੰ ਦੇਣੀ ਹੈ। ਪੰਦਰਾਂ ਸੌ ਪੱਚੀ ਸੌ ਵਾਲੀ ਗੱਲ ਆਪਾਂ ਕਰਾਂਗੇ। ਜੇਕਰ ਆਪਾਂ ਹੁਣ ਦਾ ਸਭ ਤੋਂ ਪਹਿਲਾਂ ਟਾਈਮ ਦੇਖ ਲੈਂਦੇ ਹਾਂ, ਲਗਭਗ ਸ਼ਾਮ ਦਾ ਟਾਈਮ ਹੋ ਚੁੱਕਿਆ, ਛੇ ਸਵਾ ਛੇ ਛੇ ਵੱਜਣ ਜਾ ਰਹੇ ਨੇ, ਛੇ ਸਵਾ ਛੇ ਦਾ ਟਾਈਮ ਹੋ ਰਿਹਾ ਅਤੇ ਅੱਜ ਬਾਰਾਂ ਜੁਲਾਈ ਦਾ ਦਿਨ ਹੈ ਜੀ। ਹੁਣ ਤੱਕ ਦੀ ਜੋ ਸਾਨੂੰ ਅਪਡੇਟ ਮਿਲ ਰਹੀ ਹੈ ਹੁਣ ਛੇ ਵਜੇ ਤੱਕ ਦੀ, ਅੱਜ ਕਿਸੇ ਜ਼ਿਲ੍ਹੇ ਦੇ ਵਿੱਚ ਪੈਨਸ਼ਨ ਜਾਰੀ ਨਹੀਂ ਹੋਈ ਆ। ਬਠਿੰਡੇ ਜ਼ਿਲ੍ਹੇ ਤੋਂ ਕੁਛ ਸਾਨੂੰ ਅਪਡੇਟ ਆ ਰਹੀਆਂ ਸੀ, ਦੋ ਤਿੰਨ ਸਰੋਤਿਆਂ ਨੇ ਸਾਨੂੰ ਦੱਸਿਆ ਕਿ ਉੱਥੇ ਪੈਨਸ਼ਨ ਪਈ ਆ। ਸੋ ਬਠਿੰਡੇ ਜ਼ਿਲ੍ਹੇ ਵਾਲੇ ਜਿਹੜੇ ਸਾਡੇ ਸਰੋਤੇ ਸਾਨੂੰ ਸੁਣਦੇ ਨੇ, ਭਾਵੇਂ ਉਹ ਦਿਵਿਆਂਗ ਵਰਗ ਤੋਂ ਨੇ, ਭਾਵੇਂ ਉਹ ਸਾਡੇ ਬਜ਼ੁਰਗ ਨੇ, ਸਾਡੀਆਂ ਭੈਣਾਂ ਜਿਹਨਾਂ ਦੀ ਵਿਧਵਾ ਪੈਨਸ਼ਨ ਲੱਗੀ ਆ, ਸਾਨੂੰ ਕਲੀਅਰ ਕਰਕੇ ਜਾਣਾ ਜੀ ਤੁਹਾਡੀ ਪੈਨਸ਼ਨ ਆਈ ਹੈ ਜਾਂ ਨਹੀਂ ਆਈ। ਵੈਸੇ ਬਠਿੰਡੇ ਜ਼ਿਲ੍ਹੇ ਦੀ ਹਾਲੇ ਪੈਨਸ਼ਨ ਆਈ ਨਹੀਂ ਹੈ, ਕਿਉਂਕਿ ਉੱਥੇ ਹਾਲੇ ਬਿੱਲ ਪਾਸ ਨਹੀਂ ਹੋਈ ਹੈ। ਇਸ ਤੋਂ ਇਲਾਵਾ ਫਾਜ਼ਿਲਕਾ ਜ਼ਿਲ੍ਹੇ ਦੀ ਪੈਨਸ਼ਨ ਪੈ ਗਈ ਸੀ। ਕੱਲ੍ਹ ਅਸੀਂ ਲਾਈਵ ਆ ਕੇ ਤੁਹਾਨੂੰ ਇਹ ਜਾਣਕਾਰੀ ਦੇ ਦਿੱਤੀ ਸੀ ਕਿ ਫਾਜ਼ਿਲਕਾ ਜ਼ਿਲ੍ਹੇ ਦੀ ਪੈਨਸ਼ਨ ਹੈ ਜਿਹੜੀ ਪਾ ਦਿੱਤੀ ਗਈ ਹੈ। ਅਬੋਹਰ, ਫਾਜ਼ਿਲਕਾ, ਜਲਾਲਾਬਾਦ ਔਰ ਨਾਲ ਲੱਗਦੇ ਜਿਹੜੇ ਹਲਕੇ ਆ, ਇਹਨਾਂ ਜ਼ਿਲ੍ਹਿਆਂ ਦੀ ਪੈਨਸ਼ਨਾਂ, ਇਹਨਾਂ ਹਲਕਿਆਂ ਦੀ ਪੈਨਸ਼ਨਾਂ ਕੱਲ੍ਹ ਜਾਰੀ ਹੋ ਗਈਆਂ ਸੀ। ਵਿਧਵਾ ਪੈਨਸ਼ਨ ਵੀ ਭੈਣਾਂ ਦੀ ਇਹਨਾਂ ਹਲਕਿਆਂ ਜ਼ਿਲ੍ਹਿਆਂ ਦੇ ਵਿੱਚ ਪਾ ਦਿੱਤੀ ਗਈ ਸੀ। ਪੰਦਰਾਂ ਸੌ ਰੁਪਈਆ ਪੈਨਸ਼ਨ ਆਈ ਹੈ। ਸੋ ਜਿਹੜੀ ਪੱਚੀ ਸੌ ਵਾਲੀ ਗੱਲ ਚੱਲਦੀ ਹੈ, ਇਹਦੇ ਬਾਰੇ ਤੁਹਾਨੂੰ ਅਸੀਂ ਪਹਿਲਾਂ ਸਪਸ਼ਟ ਕਹਿ ਚੁੱਕੇ ਹਾਂ ਕਿ ਪੱਚੀ ਸੌ ਹਾਲੇ ਪੈਨਸ਼ਨ ਵਧਣ ਦੇ ਆਸਾਰ ਘੱਟ ਹੈ। ਹਾਲਾਂਕਿ ਆਵਾਜ਼ਾਂ ਉੱਠ ਰਹੀਆਂ ਨੇ ਹੋਰਾਂ ਪੰਜਾਬ ਤੋਂ ਇਲਾਵਾ ਹੋਰਨਾਂ ਸੂਬਿਆਂ ਦੀ ਵੀ ਆਪਾਂ ਗੱਲ ਕਰੀਏ, ਉੱਥੇ ਵੀ ਆਵਾਜ਼ ਬੁਲੰਦ ਹੋਣੀ ਸ਼ੁਰੂ ਹੋ ਚੁੱਕੀ ਹੈ, ਕਿਉਂਕਿ ਬਿਹਾਰ ਜ਼ਿਲ੍ਹੇ ਬਿਹਾਰ ਸੂਬੇ ਦੇ ਵਿੱਚ ਪੈਨਸ਼ਨ ਵਧੀ ਹੈ, ਚਾਰ ਸੌ ਤੋਂ ਸਿੱਧਾ ਗਿਆਰਾਂ ਸੌ, ਤਿੰਨ ਗੁਣਾ ਪੈਨਸ਼ਨ ਉੱਥੇ ਵਧਾਈ ਹੈ। ਹਾਲਾਂਕਿ ਉਹ ਆਪਾਂ ਜੋੜ ਦਿੰਦੇ ਹਾਂ ਇਲੈਕਸ਼ਨ ਦੇ ਨਾਲ, ਕਿਉਂਕਿ ਉੱਥੇ ਇਲੈਕਸ਼ਨ ਨੇ। ਸੋ ਹੁਣ ਮੱਧ ਪ੍ਰਦੇਸ਼ ਦੇ ਵਿੱਚ ਵੀ ਆਵਾਜ਼ ਉੱਠਣ ਲੱਗੀ ਹੈ। ਸੋ ਆਪਣਾ ਫਰਜ਼ ਬਣਦਾ ਜੀ ਆਪਾਂ ਵੀ ਆਵਾਜ਼ ਚੱਕੀਏ। ਪੰਜਾਬ ਸਰਕਾਰ ਦੇ ਵੀ ਅੱਗੇ ਅਸੀਂ ਬੇਨਤੀ ਕਰਾਂਗੇ, ਜਿਹੜੇ ਸਾਡੇ ਬਜ਼ੁਰਗ ਨੇ, ਜਿਹੜੇ ਸਾਡੇ ਹੈਂਡੀਕੈਪ ਵਰਗ ਦੇ ਨੇ, ਉਹਨਾਂ ਨੂੰ ਕਾਫੀ ਦਿੱਕਤਾਂ ਦਾ ਸਾਹਮਣਾ ਕਰਨਾ ਪੈਂਦਾ। ਅੱਜ ਦੀ ਮਹਿੰਗਾਈ ਦੇ ਵਿੱਚ ਪੰਦਰਾਂ ਸੌ ਰੁਪਏ ਦਾ ਗੁਜ਼ਾਰਾ ਬਹੁਤ ਮੁਸ਼ਕਿਲ ਨਾਲ ਹੁੰਦਾ। ਅਸੀਂ ਆਪਣੇ ਪੱਧਰ 'ਤੇ ਵੀ ਬੇਨਤੀ ਕਰਦੇ ਹਾਂ, ਆਵਾਜ਼ ਅਸੀਂ ਚੱਕਦੇ ਹਾਂ ਕਿ ਪੈਨਸ਼ਨ ਜਿਹੜੀ ਹੈ ਵਧਣੀ ਚਾਹੀਦੀ ਹੈ। ਜਿਹੜੀ ਪੱਚੀ ਸੌ ਵਾਲੀ ਗੱਲ ਚੱਲਦੀ ਹੈ, ਉਹ ਬਿਲਕੁਲ ਹਾਲੇ ਦਰਕਿਨਾਰ ਕਰ ਦਿਓ ਜੀ। ਪੱਚੀ ਸੌ ਦਾ ਨਾ ਤਾਂ ਕੋਈ ਸਰਕੂਲਰ ਜਾਰੀ ਹੋਇਆ, ਨਾ ਜੁਲਾਈ ਮਹੀਨੇ ਦੀ ਪੈਨਸ਼ਨ ਤੁਹਾਡੀ ਪੱਚੀ ਸੌ ਆਉਣੀ ਹੈ। ਆਉਂਦੇ ਮਹੀਨਿਆਂ ਦੇ ਵਿੱਚ ਪੈਨਸ਼ਨ ਵਧੇਗੀ, ਉਹਦੀ ਤੁਹਾਨੂੰ ਅਪਡੇਟ ਅਸੀਂ ਦੇ ਦਿਆਂਗੇ। ਫਿਲਹਾਲ ਪੰਦਰਾਂ ਸੌ ਰੁਪਈਆ ਕੱਲ੍ਹ ਫਾਜ਼ਿਲਕਾ ਜ਼ਿਲ੍ਹੇ ਦੀ ਪੈਨਸ਼ਨ ਆਈ ਹੈ ਅਤੇ ਆਉਂਦੇ ਦਿਨਾਂ ਦੇ ਵਿੱਚ ਵੀ ਪੈਨਸ਼ਨ ਵਧਣ ਦੇ ਆਸਾਰ ਜੇਕਰ ਹੋਣਗੇ ਤਾਂ ਤੁਹਾਨੂੰ ਅਪਡੇਟ ਅਸੀਂ ਸਾਂਝੀ ਕਰਾਂਗੇ। ਅੱਜ ਤੱਕ ਦੀ ਅਪਡੇਟ ਹੁਣ ਤੱਕ ਦੀ ਇਹ ਹੈ ਕਿ ਅੱਜ ਕਿਸੇ ਜ਼ਿਲ੍ਹੇ ਦੀ ਪੈਨਸ਼ਨ ਨਹੀਂ ਪਈ ਹੈ। ਹਾਂ, ਆਉਂਦੇ ਘੰਟਿਆਂ ਦੇ ਵਿੱਚ, ਯਾਨੀ ਕਿ ਅੱਜ ਸ਼ਾਮ ਤੱਕ ਵੀ, ਰਾਤ ਤੱਕ ਵੀ ਜੇਕਰ ਪੈਨਸ਼ਨ ਪੈ ਜਾਂਦੀ ਹੈ, ਉਹਦੀ ਅਸੀਂ ਤੁਹਾਨੂੰ ਲਿਖਤੀ ਪੋਸਟ ਪਾ ਕੇ ਜਾਣਕਾਰੀ ਸਾਂਝੀ ਕਰ ਦਾਂਗੇ। ਫਿਲਹਾਲ ਅੱਜ ਤੱਕ ਹੁਣ ਸ਼ਾਮ ਤੱਕ ਕਿਸੇ ਜ਼ਿਲ੍ਹੇ ਦੀ ਪੈਨਸ਼ਨ ਜਾਰੀ ਨਹੀਂ ਕੀਤੀ ਗਈ ਹੈ ਜੀ। ਸੋ ਆਉਂਦੇ ਦਿਨਾਂ ਦੇ ਵਿੱਚ, ਯਾਨੀ ਕਿ ਸੋਮਵਾਰ ਨੂੰ ਹੋ ਸਕਦਾ ਬਿੱਲ ਪਾਸ ਹੋ ਜਾਣ ਦੋ ਤਿੰਨ ਜ਼ਿਲ੍ਹਿਆਂ ਦੇ, ਜਿਹੜੇ ਛੋਟੇ ਜ਼ਿਲ੍ਹੇ ਆ, ਸੰਗਰੂਰ, ਮਲੇਰਕੋਟਲਾ ਹੋ ਗਿਆ, ਪਟਿਆਲਾ ਹੋ ਗਿਆ, ਸ਼੍ਰੀ ਫਤਿਹਗੜ੍ਹ ਸਾਹਿਬ ਹੋ ਗਿਆ, ਇਹਨਾਂ ਜ਼ਿਲ੍ਹਿਆਂ ਦੀਆਂ ਪੈਨਸ਼ਨਾਂ ਜਿਹੜੀਆਂ ਨੇ ਪੈ ਸਕਦੀਆਂ ਨੇ। ਨਵਾਂ ਸ਼ਹਿਰ ਹੋ ਗਿਆ, ਜੇਕਰ ਪੈਨਸ਼ਨਾਂ ਪੈਂਦੀਆਂ ਨੇ, ਬਿੱਲ ਪਾਸ ਹੁੰਦੇ ਨੇ, ਤਾਂ ਤੁਹਾਨੂੰ ਅਪਡੇਟ ਅਸੀਂ ਸਾਂਝੀ ਕਰਾਂਗੇ ਤੁਹਾਡੇ ਨਾਲ। ਫਿਲਹਾਲ ਅੱਜ ਕਿਸੇ ਜ਼ਿਲ੍ਹੇ ਦੀ ਪੈਨਸ਼ਨ ਜਾਰੀ ਨਹੀਂ ਹੋਈ ਆ। ਬਠਿੰਡਾ ਜ਼ਿਲ੍ਹੇ ਦੇ ਜਿਹੜੇ ਸਾਡੇ ਸਰੋਤੇ ਨੇ, ਉਹ ਸਾਨੂੰ ਕਮੈਂਟ ਕਰਕੇ ਦੱਸਣ ਪੈਨਸ਼ਨ ਤੁਹਾਡੀ ਆਈ ਹੈ ਜਾਂ ਨਹੀਂ ਆਈ ਹੈ। ਅਤੇ ਪਚਾਨਵੇਂ ਪਰਸੈਂਟ ਅਸੀਂ ਤੁਹਾਨੂੰ ਕਲੀਅਰ ਕਰ ਦਿੰਦੇ ਹਾਂ ਕਿ ਬਠਿੰਡੇ ਜ਼ਿਲ੍ਹੇ ਦੀ ਪੈਨਸ਼ਨ ਨਹੀਂ ਆਈ ਹੈ ਅਤੇ ਆਉਂਦੇ ਦਿਨਾਂ ਦੇ ਵਿੱਚ ਪੈਨਸ਼ਨ ਜਿਹੜੀ ਹੈ ਜ਼ਰੂਰ ਪੈ ਜਾਏਗੀ। ਸੋ ਜੇਕਰ ਤੁਹਾਡੇ ਕੋਈ ਕੁਐਸਚਨ ਸਵਾਲ ਨੇ ਜੀ, ਕਮੈਂਟ ਦੇ ਵਿੱਚ ਸਾਨੂੰ ਪੁੱਛ ਲੈਣਾ। ਸੋ ਅਸੀਂ ਪਹਿਲਾਂ ਇੱਕ ਵੀਡੀਓ ਬਣਾਈ ਸੀ ਕਿ ਜਿਹੜਾ ਇੱਕ ਕੈਂਪ ਲੱਗਣ ਜਾ ਰਿਹਾ, ਜਿਹਦੇ ਵਿੱਚ ਦਿਵਿਆਂਗਾਂ ਨੂੰ ਅਤੇ ਬਜ਼ੁਰਗਾਂ ਨੂੰ, ਉਹਨਾਂ ਨੂੰ ਲੋੜਵੰਦਾਂ ਨੂੰ ਜਿਹੜਾ ਸਮਾਨ ਵੰਡਿਆ ਜਾਣਾ, ਜਿਹੜਾ ਕਿ ਮੁੱਲਾਂਪੁਰ, ਦਾਖਾ, ਸਾਹਨੇਵਾਲ ਅਤੇ ਇਹਨਾਂ ਖੇਤਰਾਂ ਦੇ ਵਿੱਚ ਲੱਗਣਾ। ਇਹਦੀ ਅਸੀਂ ਡਿਟੇਲ ਵੀਡੀਓ ਤੁਹਾਨੂੰ ਦੱਸ ਚੁੱਕੇ ਹਾਂ। ਸੋ ਕੱਲ੍ਹ ਕੈਂਪ ਲੱਗਣ ਜਾ ਰਿਹਾ ਜੀ ਤੇਰ੍ਹਾਂ ਤਰੀਕ ਨੂੰ। ਜੇਕਰ ਤੁਸੀਂ ਉਹਦੇ ਬਾਰੇ ਕੋਈ ਜਾਣਨਾ ਚਾਹੁੰਦੇ ਆ, ਤੁਹਾਡੇ ਕੋਈ ਸਵਾਲ ਨੇ, ਤੁਸੀਂ ਉਹਦਾ ਲਾਹਾ ਲੈ ਸਕਦੇ ਆ, ਆਪਣਾ ਲਾਭ ਉਠਾ ਸਕਦੇ ਆ। ਅਤੇ ਤੁਹਾਨੂੰ ਜਿਹੜੇ ਉਪਕਰਨ ਨੇ, ਜਿਹੜੇ ਹੈਂਡੀਕੈਪਾਂ ਨੂੰ ਉਪਕਰਨ ਵੰਡੇ ਜਾਂਦੇ ਨੇ, ਵੀਲ ਚੇਅਰਾਂ ਹੋ ਗਈਆਂ, ਟਰਾਈਸਾਈਕਲਾਂ ਹੋ ਗਈਆਂ, ਉਹ ਤੁਹਾਨੂੰ ਮਿਲ ਸਕਦੀਆਂ ਨੇ ਜੀ। ਸਾਨੂੰ ਕਮੈਂਟ ਦੇ ਵਿੱਚ ਬਹੁਤੀ ਜਾਣਕਾਰੀ ਤੁਸੀਂ ਲੈ ਸਕਦੇ ਆ ਜਾਂ ਸਾਡਾ ਸਿੱਧਾ ਸਾਡੇ ਨਾਲ ਸੰਪਰਕ ਵੀ ਕਰ ਸਕਦੇ ਆ। ਧੰਨਵਾਦ ਜੀ ਸਾਰਿਆਂ ਨੂੰ, ਪਿਆਰ ਭਰੀ ਸਤਿ ਸ਼੍ਰੀ ਅਕਾਲ।